ਸੜਕ ਦੇ ਕਿਨਾਰੇ ਸਿੱਟਿਆ ਮੈਡੀਕਲ ਵੇਸਟ ਦੇ ਰਿਹਾ ਵੱਡੀਆਂ ਬਿਮਾਰੀਆਂ ਨੂੰ ਸੱਦਾ। ਐਸਐਮਓ ਨੇ ਦਿੱਤੇ ਜਾਂਚ ਦੇ ਆਦੇਸ਼, ਮੌਕੇ ਤੇ ਬਣਾਈ ਟੀਮ ਅਤੇ ਮੌਕੇ ਤੇ ਭੇਜ ਕੇ ਇਸ ਦੀ ਕਰਵਾਈ ਜਾਂਚ। ਮਾਮਲਾ ਬਠਿੰਡਾ ਜ਼ਿਲ੍ਹੇ ਦੇ ਪਿੰਡ ਜੀਵਨ ਸਿੰਘ ਵਾਲਾ ਦੀ ਡਰੇਨ ਦੇ ਉੱਤੇ ਸਿੱਟੇ ਗਏ ਮੈਡੀਕਲ ਵੇਸਟ ਦਾ, ਜਿੱਥੇ ਇਹ ਮੈਡੀਕਲ ਵੇਸਟ ਬਹੁਤ ਸਾਰੀਆਂ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਹੈ, ਕਿਉਂਕਿ ਇਸ ਦੇ ਵਿੱਚ ਬਹੁਤ ਸਾਰੇ ਜਿਹੜੇ ਇੰਜੈਕਸ਼ਨ ਹਨ, ਜਿਨ੍ਹਾਂ ਦੀਆਂ ਸੂਈਆਂ ਵੀ ਲੱਗੀਆਂ ਹੋਈਆਂ ਹਨ ਅਤੇ ਅਗਰ ਇਹ ਮੈਡੀਕਲ ਵੇਸਟ ਦੀਆਂ ਸੂਈਆਂ ਨੇ ਜਿਹੜੀਆਂ ਇਹ ਖੇਤਾਂ ਦੇ ਵਿੱਚ ਚਲੀਆਂ ਗਈਆਂ ਤੇ ਖੇਤਾਂ ਦੇ ਵਿੱਚ ਜੋ ਆਪਣਾ ਕਿਸਾਨ ਕੰਮ ਕਰਦੇ ਆ, ਸੂਈ ਉਹਨਾਂ ਦੇ ਲੱਗ ਗਈ ਤਾਂ ਇਸ ਦੇ ਨਾਲ HIV ਵਰਗੇ ਜਿਹੜੀ ਬਿਮਾਰੀਆਂ ਨੇ ਉਹ ਵੀ ਆ ਸਕਦੀਆਂ ਹਨ। ਪਹਿਲਾਂ ਤਾਂ ਇਸ ਤਰ੍ਹਾਂ ਖੁੱਲ੍ਹੇ ਦੇ ਵਿੱਚ ਇਹ ਮੈਡੀਕਲ ਵੇਸਟ ਸਿੱਟਣਾ ਜਿਹੜਾ ਇਹ ਬਹੁਤ ਹੀ ਆਪਣਾ ਗੈਰ ਕਾਨੂੰਨੀ ਹੈ, ਇਹ ਬਹੁਤ ਹੀ ਗਲਤ ਹੈ। ਇਸ ਨੂੰ ਲੈ ਕੇ ਪੋਲੂਸ਼ਨ ਬੋਰਡ ਇਸ ਦੇ ਉੱਤੇ ਕਿਸ ਤਰ੍ਹਾਂ ਦੀ ਕਾਰਵਾਈ ਕਰਦੇ ਤਾਂ ਬਾਅਦ ਦੀਆਂ ਨੇ ਗੱਲਾਂ ਨੇ, ਲੇਕਿਨ ਇੱਕ ਵਾਰੀ ਤਲਵੰਡੀ ਸਾਬੋ ਦੇ ਐਸਐਮਓ ਡਾਕਟਰ ਰਵੀਕਾਂਤ ਵੱਲੋਂ ਇਸ ਦੀ ਜਾਂਚ ਦੇ ਆਦੇਸ਼ ਹਨ ਜਿਹੜੇ ਉਹ ਦਿੱਤੇ ਗਏ ਹਨ ਅਤੇ ਇਹਨਾਂ ਵੱਲੋਂ ਮੌਕੇ ਤੇ ਟੀਮਾਂ ਬਣਾ ਕੇ ਮੌਕੇ ਤੇ ਇਸ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਇਹ ਹੋ ਸਕਦਾ ਹੈ ਕਿ ਕਿਤੇ ਨੇੜੇ ਦੇ ਜੋ ਆਰਐਮਪੀ ਡਾਕਟਰ ਹਨ ਜਾਂ ਕੋਈ ਨੇੜੇ ਇੱਥੇ ਹਸਪਤਾਲ ਹੈ, ਉਸ ਵੱਲੋਂ ਇਹ ਜਿਹੜੇ ਆਪਣਾ ਮੈਡੀਕਲ ਵੇਸਟ ਹੈ ਇਹ ਸਿੱਟਿਆ ਗਿਆ ਹੋਵੇ। ਭਾਰੀ ਮਾਤਰਾ ਦੇ ਵਿੱਚ ਇਹ ਜਿਹੜਾ ਮੈਡੀਕਲ ਵੇਸਟ ਹੈ ਇਹ ਬਠਿੰਡਾ ਤਲਵੰਡੀ ਸਾਬੋ ਰੋਡ ਦੇ ਉੱਤੇ ਜਿਹੜੀ ਡਰੇਨ ਪੈਂਦੀ ਹੈ, ਲਸਾੜਾ ਡਰੇਨ, ਉਸ ਦੇ ਕਿਨਾਰੇ ਤੇ ਸਿੱਟਿਆ ਹੋਇਆ ਹੈ, ਖੁੱਲ੍ਹੇ ਵਿੱਚ ਸਿੱਟਿਆ ਹੋਇਆ ਹੈ ਅਤੇ ਇਸ ਦੇ ਵਿੱਚ ਸਰਿੰਜਾਂ ਨੇ ਜਿਹੜੀਆਂ ਬਹੁਤ ਸਾਰੀਆਂ ਇਸ ਦੇ ਵਿੱਚ ਦਿਖਾਈ ਦੇ ਰਹੀਆਂ ਹਨ। ਅਸੀਂ ਤੁਹਾਨੂੰ ਇਹ ਦਿਖਾ ਰਹੇ ਹਾਂ ਬਠਿੰਡਾ ਤਲਵੰਡੀ ਰੋਡ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਭਾਰੀ ਮਾਤਰਾ ਦੇ ਵਿੱਚ ਮੈਡੀਕਲ ਵੇਸਟ ਹੈ ਜਿਹੜਾ ਉਹ ਸਿੱਟਿਆ ਗਿਆ ਹੈ, ਜਿਸ ਦੇ ਵਿੱਚ ਕੋਈ ਵੱਡੀਆਂ ਬਿਮਾਰੀਆਂ ਆ ਸਕਦੀਆਂ ਨੇ, HIV ਵਰਗੀਆਂ ਬਿਮਾਰੀਆਂ ਨੇ ਜਿਹੜੀਆਂ ਉਹ ਇਸ ਦੇ ਨਾਲ ਆ ਸਕਦੀਆਂ ਹਨ। ਅਤੇ ਜੇ ਗੱਲ ਕਰੀਏ ਤਾਂ ਬਹੁਤ ਸਾਰੇ ਆਪਣਾ ਨਸ਼ੇੜੀ ਨੇ ਜਿਨ੍ਹਾਂ ਨੂੰ ਮੈਡੀਕਲ ਸਟੋਰਾਂ ਦੇ ਉੱਤੇ ਸਰਿੰਜਾਂ ਨੇ ਜਿਹੜੀਆਂ ਉਹ ਨਹੀਂ ਦਿੱਤੀਆਂ ਜਾਂਦੀਆਂ ਤੇ ਇਸ ਜਗ੍ਹਾ ਤੋਂ ਉਹ ਅਗਰ ਸਰਿੰਜਾਂ ਲੈ ਕੇ ਉਹ ਸਰਿੰਜਾਂ ਇਹ ਵਰਤ ਸਕਦੇ ਹਨ ਤਾਂ ਕੋਈ ਵੱਡੀਆਂ ਬਿਮਾਰੀਆਂ ਇਸ ਦੇ ਨਾਲ ਆ ਸਕਦੀਆਂ ਹਨ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ, ਇਹ ਬਠਿੰਡਾ ਤਲਵੰਡੀ ਰੋਡ ਦੀਆਂ ਇਹ ਸਾਰੀਆਂ ਤਸਵੀਰਾਂ ਨੇ, ਜਿੱਥੇ ਲਸਾੜਾ ਡਰੇਨ ਹੈ, ਲਸਾੜਾ ਡਰੇਨ ਦੇ ਕਿਨਾਰੇ ਤੇ ਭਾਰੀ ਮਾਤਰਾ ਦੇ ਵਿੱਚ ਜਿਹੜਾ ਇਹ ਮੈਡੀਕਲ ਵੇਸਟ ਹੈ ਉਹ ਸਿੱਟਿਆ ਗਿਆ ਹੈ। ਇਹ ਸਿੱਟਿਆ ਆਪਣਾ ਕਿਸ ਵੱਲੋਂ ਗਿਆ, ਇਹ ਤਾਂ ਜਾਂਚ ਦਾ ਵਿਸ਼ਾ ਹੈ, ਲੇਕਿਨ ਤਲਵੰਡੀ ਸਾਬੋ ਦੇ ਐਸਐਮਓ ਡਾਕਟਰ ਆਪਣਾ ਰਵੀਕਾਂਤ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਟੀਮ ਬਣਾਈ ਗਈ ਹੈ ਤੇ ਇਸ ਦੀ ਸਾਰੇ ਮਾਮਲੇ ਦੀ ਜਿਹੜੀ ਜਾਂਚ ਹੈ ਉਹ ਕੀਤੀ ਵੀ ਇਹਨਾਂ ਵੱਲੋਂ ਜਾ ਰਹੀ ਹੈ। ਪੋਲੂਸ਼ਨ ਕੰਟਰੋਲ ਬੋਰਡ ਇਸ ਦੇ ਉੱਤੇ ਕੋਈ ਵੱਡੀ ਕਾਰਵਾਈ ਕਰ ਸਕਦਾ ਹੈ, ਲੇਕਿਨ ਇਹ ਜਾਂਚ ਦਾ ਵਿਸ਼ਾ ਹੈ ਕਿ ਇਹ ਕਿਸ ਨੇ ਸਿੱਟਿਆ ਅਤੇ ਕਿਉਂ ਸਿੱਟਿਆ, ਉਸਦੀ ਕੀ ਮਨਸਾ ਹੈ। ਇਹ ਜਿਹੜਾ ਮੈਡੀਕਲ ਵੇਸਟ ਹੈ ਇਹ ਇਸ ਤਰ੍ਹਾਂ ਸਿੱਟਿਆ ਨਹੀਂ ਜਾ ਸਕਦਾ, ਇਹ ਕਿਸੇ ਵੀ ਤਰ੍ਹਾਂ ਦੇ ਵਿੱਚ ਬਾਹਰ ਖੁੱਲ੍ਹੇ ਦੇ ਵਿੱਚ ਨਹੀਂ ਸਿੱਟਿਆ ਜਾ ਸਕਦਾ, ਲੇਕਿਨ ਇੱਥੇ ਸੜਕ ਦੇ ਕਿਨਾਰੇ ਸ਼ਰੇਆਮ ਇਹ ਆਪਣਾ ਦਿਖਾਈ ਦੇ ਰਿਹਾ ਹੈ। ਇੱਥੇ ਜਿਹੜੇ ਲੋਕ ਲੰਘਦੇ ਹਨ ਉਹਨਾਂ ਦੇ ਵੀ ਕਿਸੇ ਦੇ ਵਿੱਚ ਇਹ ਅਗਰ ਸੂਈ ਲੱਗ ਸਕਦੀ ਹੈ ਤਾਂ ਕਿਸੇ ਨਾ ਕਿਸੇ ਵੱਡੀ ਬਿਮਾਰੀ ਦਾ ਸ਼ਿਕਾਰ ਉਹ ਹੋ ਸਕਦੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਨੇੜੇ ਦੇ ਪਿੰਡਾਂ ਦੇ ਲੋਕ ਅਤੇ ਨਾਲ ਐਸਐਮਓ ਤਲਵੰਡੀ ਸਾਬੋ ਡਾਕਟਰ ਰਵੀਕਾਂਤ ਇਸ ਮਾਮਲੇ ਨੂੰ ਲੈ ਕੇ ਕੀ ਕਹਿ ਰਹੇ ਹਨ।
ਬਾਈ ਜੀ, ਨਾਂ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈਪੀ ਹੈ ਜੀ।
ਗੁਰਪ੍ਰੀਤ, ਵੇਸਟ ਮਟੀਰੀਅਲ ਮੈਡੀਕਲ ਦਾ ਇੱਥੇ ਪਿਆ ਹੈਗਾ, ਸਰਿੰਜਾਂ ਪਈਆਂ ਨੇ, ਕਿਵੇਂ ਦੇਖਦੇ ਹੋ ਇਹਨੂੰ?
ਬਾਈ ਜੀ, ਬਹੁਤ ਮਾੜਾ ਹੈ, ਬੇਅੰਤੀ ਮਾੜਾ ਹੈ। ਜੇ ਤੁਸੀਂ ਮਾੜਾ ਜਾ ਕੇ ਕੈਮਰਾ ਦਿਖਾਓ, ਸੂਈਆਂ ਪਈਆਂ, ਸਰਿੰਜਾਂ ਪਈਆਂ, ਇਹਦੇ ਨਾਲ ਦੇਖੋ ਜੀ, ਇਹ ਸੁੰਨਾ ਡਰੇਨ ਹੈ, ਇੱਥੇ ਜ਼ਿਆਦਾ ਅਮਲੀ ਭੰਗੀ ਆਉਂਦੇ ਆ ਜੀ, ਠੀਕ ਹੈ। ਇਹ ਵੀ ਡਰ ਹੈਗਾ ਵੀ ਉਹ ਇਹ ਸਿਰਿੰਜ ਦੀ ਵਰਤੋਂ ਕਰਕੇ ਆਪਦੇ ਆਪ ਨੂੰ ਕਿਸੇ ਨਾਮੁਰਾਦ ਬਿਮਾਰੀ ਦਾ ਸ਼ਿਕਾਰ ਹੋ ਸਕਦੇ ਆ ਜੀ ਉਹ, ਠੀਕ ਹੈ। ਬਹੁਤ ਮਾੜਾ ਜੀ। ਮੈਂ ਇੱਥੇ ਆਪਣੇ ਨਵੇਂ ਡੀਸੀ ਸਾਹਿਬ ਆਏ ਆ, ਧੀਮਾਨ ਸਾਹਿਬ ਨੂੰ ਬੇਨਤੀ ਕਰਦਾ, ਐਸਐਮਓ ਨੂੰ ਬੇਨਤੀ ਕਰਦਾ ਵੀ ਪਲੀਜ਼ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ, ਠੀਕ ਹੈ। ਇਹ ਵੇਸਟ ਮਟੀਰੀਅਲ ਆ ਜਿਹੜਾ ਇੱਥੇ ਨਹੀਂ ਸੁੱਟਣਾ ਚਾਹੀਦਾ, ਜੋ ਸਰਕਾਰ ਦੁਆਰਾ ਬਣੇ ਹੋਈ ਇਹ ਚੀਜ਼ਾਂ, ਠੀਕ ਆ, ਉਹਨੂੰ ਉਹ ਕਰਕੇ।
ਬਾਈ ਜੀ, ਖਤਰਨਾਕ ਕਿੰਨਾ ਹੈ? ਜਿਹੜੇ ਖੁੱਲੇ ਸਰਿੰਜਾਂ ਪਈਆਂ ਨੇ, ਖੁਦਾ ਨਾ ਖਾਸਤਾ ਕਿਸੇ ਨਾਲ ਟੱਚ ਹੁੰਦੀ ਹੈ, ਖਤਰਨਾਕ ਕਿੰਨੀਆਂ ਨੇ?
ਬਹੁਤ ਖਤਰਨਾਕ ਹੈ ਜੀ। HIV ਹੋ ਸਕਦੀ ਹੈ ਇਹਦੇ ਨਾਲ, ਕਾਲਾ ਪੀਲੀਆ ਹੋ ਸਕਦਾ ਹੈ, ਕੋਈ ਬਿਮਾਰੀਆਂ ਦਾ ਅੰਤ ਹੀ ਨਹੀਂ ਜੀ, ਕਿਹੋ ਕਿਹੋ ਜਿਹੀਆਂ ਬਿਮਾਰੀਆਂ ਹੋ ਸਕਦੀਆਂ।
ਧਿਆਨ ਚ ਲੈ ਰਹੇ ਹੋ, ਪ੍ਰਸ਼ਾਸਨ ਦੇ ਧਿਆਨ ਚ ਲੈ ਰਹੇ ਹੋ?
ਹਾਂ। ਹਾਂਜੀ, ਪ੍ਰਸ਼ਾਸਨ ਦੇ ਧਿਆਨ 'ਚ ਲਿਆ ਰਹੇ ਹਾਂ ਜੀ, ਬੇਨਤੀ ਵੀ ਕਰਦੇ ਹਾਂ ਧੀਮਾਨ ਸਾਹਿਬ ਨੂੰ, ਨਵੇਂ ਆਪਣੇ ਡੀਸੀ ਸਾਹਿਬ ਆਏ ਆ, ਬੇਨਤੀ ਆ ਵੀ ਇਸ ਵਿਸ਼ੇ ਵੱਲ ਥੋੜਾ ਧਿਆਨ ਦਿਓ ਜੀ।
ਕੀ ਲੱਗਦਾ ਬਾਈ ਜੀ, ਕੌਣ ਸੱਟ ਗਿਆ ਇੱਥੇ? ਇਹ ਖੁੱਲੇ ਜਗ੍ਹਾ ਤੇ ਕਿਸੇ ਹਸਪੀਟਲ ਦਾ ਲੱਗ ਰਿਹਾ ਮੈਨੂੰ ਤਾਂ ਵੇਖਣ 'ਚ।
ਦੇਖੋ ਜੀ, ਬਹੁਤ ਹੈ ਹਸਪੀਟਲ ਦਾ, ਕਿਸੇ ਵੱਡੇ ਹਸਪੀਟਲ ਦਾ ਕੰਮ ਹੈ ਜੀ। ਇੰਨੀਆਂ ਸਰਿੰਜਾਂ, ਇੰਨੇ ਟੀਕੇ ਆ ਜਾਂ ਸ਼ੀਸ਼ੀਆਂ ਵਗੈਰਾ, ਕਿਉਂਕਿ ਮਾੜਾ ਤਾਂ ਕੋਈ ਸਿੱਟ ਹੀ ਨਹੀਂ ਸਕਦਾ ਜੀ, ਠੀਕ ਹੈ। ਜਦੋਂ ਜਿਹਦੇ ਕੋਲੇ ਕੋਈ ਕੰਮ ਹੋਊਗਾ, ਉਹੀ ਸਿੱਟੂਗਾ। ਇਹ ਤੇ ਐਕਸ਼ਨ ਲੈਣਾ ਚਾਹੀਦਾ, ਸਿੱਟਣ ਵਾਲੇ ਹਸਪਤਾਲ ਤੇ ਵੀ ਐਕਸ਼ਨ ਲੈਣਾ ਚਾਹੀਦਾ, ਉਹਦਾ ਲਾਇਸੈਂਸ ਰੱਦ ਕਰਨਾ ਚਾਹੀਦਾ।
ਕੀ ਕਹਿਣਾ ਚਾਹੁੰਦੇ ਸਰ, ਕੀ ਨਾਮ ਸਰ ਤੁਹਾਡਾ ਜੀ?
ਸਰ, ਮੈਂ ਡਾਕਟਰ ਰਵੀਕਾਂਤ ਗੁਪਤਾ, ਐਸਐਮਓ ਤਲਵੰਡੀ ਸਾਬੋ ਪੋਸਟਿੰਗ ਹੈ ਮੇਰੀ, ਐਜ਼ ਐਸਐਮਓ ਤਲਵੰਡੀ ਸਾਬੋ। ਪਿਛਲੇ 6 ਕੁ ਮਹੀਨਿਆਂ ਤੋਂ ਮੇਰੀ ਇੱਥੇ ਪੋਸਟਿੰਗ ਹੋਈ ਹੈ ਤੇ
ਸਰ, ਅੱਜ ਜੀਵਨ ਸਿੰਘ ਵਾਲੇ ਡਰੇਨ ਦਾ ਸਾਡੀ ਟੀਮ ਨੇ, ਨਿਊਜ਼ 18 ਦੀ ਟੀਮ ਨੇ ਜਦੋਂ ਦੌਰਾ ਕੀਤਾ ਸਰ, ਉੱਥੇ ਮਤਲਬ ਵੇਸਟ ਮਟੀਰੀਅਲ ਮਿਲਿਆ, ਜਿਵੇਂ ਸਰਿੰਜਾਂ ਵਗੈਰਾ। ਕੀ ਕਹਿਣਾ ਚਾਹੁੰਦੇ, ਇਹ ਗਲਤ ਹੈ ਜਾਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੇਰੇ ਅੱਜ ਹੀ ਹੁਣੀ ਧਿਆਨ 'ਚ ਤੁਸੀਂ ਮਸਲਾ ਕਰਾਇਆ ਕਿ ਉੱਥੇ ਜਿਹੜੀ ਡਰੇਨ ਹੈ ਜੀਵਨ ਸਿੰਘ ਵਾਲਾ, ਇੱਥੋਂ ਘੱਟੋ ਘੱਟ ਇੱਥੋਂ ਮਤਲਬ 15 ਕਿਲੋਮੀਟਰ ਦੂਰ ਹੋਏਗੀ, 15-16 ਕਿਲੋਮੀਟਰ। ਤਾਂ ਉੱਥੇ ਜੋ ਵੇਸਟ ਮਟੀਰੀਅਲ ਮਿਲਿਆ, ਉਹ ਬਿਲਕੁਲ ਹੀ ਗਲਤ ਹੈ। ਜੋ ਸਰਿੰਜਾਂ ਵਗੈਰਾ ਪਤਾ ਲੱਗਿਆ ਵੀ ਉੱਥੇ ਪਈਆਂ ਨੇ, ਉਹ ਸਿੱਟੀਆਂ, ਕਿਸੇ ਨੇ ਵੀ ਸਿੱਟੀਆਂ ਹੈ, ਚਾਹੇ ਉਹ ਮਤਲਬ ਦੇਖੋ, ਸਰਕਾਰੀ ਤੌਰ ਤੇ ਕੋਈ ਸਿੱਟ ਨਹੀਂ ਸਕਦਾ। ਸਾਡੇ ਤਾਂ ਬਾਇਓਮੈਡੀਕਲ ਵੇਸਟ ਦੀ ਪੂਰੀ ਗਾਈਡਲਾਈਨਸ ਇਸ਼ੂ ਹੋਈਆਂ ਵੀ, ਐਡਵਾਈਜ਼ਰੀ ਜਾਰੀ ਹੋਈ ਵੀ ਹੈ, ਸਾਡੇ ਸਿਹਤ ਮਹਿਕਮੇ ਦੇ ਲੋਕ ਤਾਂ ਉਹਨੂੰ ਫਾਲੋ ਕਰਦੇ ਨੇ। ਜੇ ਕਿਸੇ ਵੀ ਨੇ ਵੀ ਪ੍ਰਾਈਵੇਟ ਤੌਰ ਤੇ ਸਰਿੰਜਾਂ ਉੱਥੇ ਸਿੱਟੀਆਂ ਨੇ ਜਾਂ ਕੋਈ ਉਹਦੀ ਦੁਰਵਰਤੋਂ ਕਰਦਾ, ਤਾਂ ਦੇਖੋ ਕੋਈ ਬਿਮਾਰੀ HIV, hepatitis B, C ਫੈਲਣ ਦਾ ਖਤਰਾ ਹੁੰਦਾ ਹੈ। ਜੇ ਉਹ ਲੋਕਾਂ ਨੂੰ ਨਹੀਂ ਇਸ ਚੀਜ਼ ਬਾਰੇ ਜਾਣਕਾਰੀ ਹੈਗੀ ਵੀ ਇਹਦੇ ਕਿੰਨੇ ਖਤਰੇ ਸਰਿੰਜਾਂ ਦੇ ਜਾਂ ਕੋਈ ਐਦਾ ਵੇਸਟ ਮਟੀਰੀਅਲ ਜੋ ਇੱਥੋਂ ਨਿਕਲਦਾ ਹੈ ਹਸਪਤਾਲਾਂ ਵਿੱਚੋਂ, ਉਹਦੇ ਕਿੰਨੇ ਹੀ ਖਤਰਾ ਪੈਦਾ ਹੋ ਸਕਦਾ ਹੈ। ਵੈਸੇ ਤਾਂ ਇਹਨੂੰ ਪ੍ਰੋਪਰ ਤਰੀਕੇ ਨਾਲ ਡੰਪ ਕਰਨਾ ਚਾਹੀਦਾ ਹੈ ਗਾਈਡਲਾਈਨਸ ਦੇ ਮੁਤਾਬਿਕ। ਬਾਇਓਮੈਡੀਕਲ ਵੇਸਟ ਦੀ ਗਾਈਡਲਾਈਨਸ ਹੀ ਅੱਡ ਹੁੰਦੀ ਹੈ, ਉਹਦੇ ਮੁਤਾਬਿਕ ਹੀ ਇਸ ਦੀ ਡਿਸਪੋਜ਼ੇਬਲ ਚਾਹੀਦੀ ਹੈ। ਪਰ ਜੇ ਉੱਥੇ ਕਿਸੇ ਨੇ ਸਿੱਟਤੀਆਂ, ਕਿਸੇ ਨੂੰ ਨਹੀਂ ਇਸ ਬਾਰੇ ਜਾਣਕਾਰੀ, ਤਾਂ ਅਸੀਂ ਉਹਦੇ ਤੇ ਤੁਰੰਤ ਹੀ ਕਾਰਵਾਈ ਕਰਵਾਉਣ ਵਾਸਤੇ ਸੰਬੰਧਿਤ ਡਿਪਾਰਟਮੈਂਟ ਨੂੰ ਲਿਖਾਂਗੇ ਵੀ, ਔਰ ਮੈਂ ਪਰਸਨਲੀ ਫੋਨ ਤੇ ਗੱਲ ਕਰਕੇ ਸੰਬੰਧਿਤ ਡਿਪਾਰਟਮੈਂਟ ਨਾਲ ਇਹਨੂੰ ਕਾਰਵਾਈ ਕਰਨ ਦੇ ਹੁਕਮ ਜਾਰੀ ਕਰਾਂਗੇ।
ਸਰ, ਇਹ ਹੈ ਤਾਂ ਮਤਲਬ ਹਾਨੀਕਾਰਕ ਹੀ ਕਹਿ ਸਕਦੇ ਆਪਾਂ ਵੀ ਇਹ ਜੇ ਸਰਿੰਜਾਂ ਪਈਆਂ।
ਬਿਲਕੁਲ, ਤੁਹਾਨੂੰ ਮੈਂ ਦੱਸ ਹੀ ਚੁੱਕਿਆ ਜੀ, ਇਹ ਤਾਂ ਹਾਨੀਕਾਰਕ ਬਿਲਕੁਲ ਹੈਗੀਆਂ ਨੇ, ਸਰਿੰਜਾਂ ਪਈਆਂ। ਜੇ ਕਿਸੇ ਨਸ਼ੇੜੀ ਨੇ ਕੋਈ ਟੀਕਾ ਲਾਉਣ ਵਾਸਤੇ ਗਲਤ ਇਸਤੇਮਾਲ ਕਰ ਲਈ, ਕੀ ਪਤਾ ਕੋਈ ਕਿਸੇ ਇਨਫੈਕਟਡ ਪੇਸ਼ੈਂਟ ਤੋਂ ਆਈ ਹੈ, ਕੋਈ ਹੈਪੇਟਾਈਟਸ ਬੀ ਸੀ ਦੇ ਲੱਗੀ ਹੋਵੇ, HIV positive ਦੇ ਲੱਗੀ ਹੋਵੇ ਸਰਿੰਜ, ਜੇ ਉਹਦੀ ਕੋਈ ਦੂਜਾ ਬੰਦਾ ਵਰਤੋਂ ਕਰ ਲੈਂਦਾ ਹੈ, ਤਾਂ ਉਹ ਬਿਮਾਰੀ ਫੈਲਣ ਦਾ ਇਹਦੇ 'ਚ ਖਦਸ਼ਾ ਜ਼ਾਹਰ ਹੁੰਦਾ ਹੈ, ਖਤਰਾ ਪੈਦਾ ਹੋ ਜਾਂਦਾ ਹੈ। ਤੇ ਇਹਦੇ ਮੱਦੇਨਜ਼ਰ ਸਾਨੂੰ ਪੂਰੀ ਹਦਾਇਤਾਂ ਪੰਜਾਬ ਸਰਕਾਰ ਤਰਫੋਂ ਜਾਂ ਕੋਈ Department of Health and Family Welfare ਤਰਫੋਂ ਜਾਰੀ ਹੋ ਚੁੱਕੀਆਂ ਹੋਈਆਂ ਵੀਆਂ ਨੇ, ਔਰ ਅਸੀਂ ਉਹਨਾਂ ਹਦਾਇਤਾਂ ਦੇ ਮੁਤਾਬਿਕ ਹੀ ਇੱਥੇ ਆਪਣੇ ਹਸਪਤਾਲ 'ਚ ਵੀ ਜਿਹੜੇ ਸਾਡੇ ਸਬ ਸੈਂਟਰ ਹੈ, ਉਹਨਾਂ ਦੇ ਵਿੱਚ ਵੀ ਅਸੀਂ ਪੂਰੀ ਧਿਆਨ ਰੱਖਿਆ ਜਾਂਦਾ ਕਿ ਜਿਹੜਾ ਵੇਸਟ ਮਟੀਰੀਅਲ ਹੈ, ਇਹ ਉਹ ਹਦਾਇਤਾਂ ਦੇ ਮੁਤਾਬਿਕ ਹੀ ਉਹ ਵੇਸਟ ਮਟੀਰੀਅਲ ਦੀ ਡਿਸਪੋਜ਼ਲ ਕੀਤੀ ਜਾਵੇ। ਪਰ ਜਿਵੇਂ ਤੁਸੀਂ ਅੱਜ ਧਿਆਨ 'ਚ ਕਰਾਇਆ ਕਿ ਉਹ ਉੱਥੇ ਡਰੇਨ ਦੇ ਕੋਲੇ ਕੁਝ ਜੇ ਮਟੀਰੀਅਲ ਮਿਲਿਆ ਇਹ ਹੈ, ਉਹਦੇ ਬਾਰੇ ਸਾਡੇ ਧਿਆਨ 'ਚ ਅੱਜ ਹੀ ਹੁਣੀ ਆਇਆ, ਉਹਦੇ ਤੇ ਇਮੀਡੀਏਟਲੀ ਐਕਸ਼ਨ ਹੋਏਗਾ। ਅਸੀਂ ਸੰਬੰਧਿਤ ਡਿਪਾਰਟਮੈਂਟ ਨੂੰ, ਆਪਣੇ ਉੱਚ ਅਧਿਕਾਰੀਆਂ ਨੂੰ ਲਿਖਾਂਗੇ ਕਿ ਉਸ ਤੇ ਜਿਹਨੇ ਵੀ ਸਿੱਟਿਆ ਹੈ, ਪੁਲਿਸ ਡਿਪਾਰਟਮੈਂਟ ਨੂੰ ਵੀ ਲਿਖਾਂਗੇ, ਜਿਹਨੇ ਵੀ ਸਿੱਟਿਆ ਉਸ ਤੇ ਤੁਰੰਤ ਕਾਰਵਾਈ ਕਰਨੀ ਯਕੀਨੀ ਬਣਾਈ ਜਾਵੇਗੀ।
ਸਰ, ਇਹਦੇ ਨਾਲ ਜੀ ਜੇ ਤੁਸੀਂ ਪ੍ਰਾਈਵੇਟ ਤੌਰ ਤੇ ਜੇ ਕੋਈ ਸੁੱਟਦਾ ਹੈ, ਸਿੱਟਦਾ ਹੈ, ਉਹਨੂੰ ਵੀ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਨਹੀਂ ਸੁੱਟਣਾ ਚਾਹੀਦਾ ਜੀ?
ਬਿਲਕੁਲ ਜੀ, ਜੇ ਚਾਹੇ ਉਹ ਦੇਖੋ, ਸਾਡਾ ਤਾਂ ਕੋਈ ਸਰਕਾਰੀ ਸਿੱਟੇ ਨਹੀਂ, ਸਾਡਾ ਗਾਈਡਲਾਈਨਸ ਇਸ਼ੂ ਹੋਈਆਂ ਵੀ ਹੈ ਸਾਨੂੰ ਤਾਂ। ਜੇ ਪ੍ਰਾਈਵੇਟ ਤੌਰ ਤੇ ਹੀ ਸਿੱਟਿਆ ਗਿਆ ਹੋਏਗਾ, ਜੇ ਉਹ ਕਿਸੇ ਨੇ ਸਿੱਟਿਆ, ਉਹਨੂੰ ਇਹਦੀ ਸੂਚਨਾ, ਇਹਦੀ ਇਨਫੋਰਮੇਸ਼ਨ, ਇਹਦੀ ਨੌਲੇਜ ਨਹੀਂ ਹੋਏਗੀ, ਗਿਆਨ ਦੀ ਕਮੀ ਹੈ। ਮੈਂ ਕਹਿ ਸਕਦਾ ਵੀ ਉਹਨੂੰ ਗਿਆਨ ਦੀ ਕਮੀ ਇਨ ਦਾ ਸੈਂਸ ਇਹ ਹੈ ਵੀ ਉਹਨੂੰ ਪਤਾ ਹੀ ਨਹੀਂ ਕਿ ਸਿੱਟਣ ਦਾ ਕੀ ਖਤਰਾ ਆਮ ਪਬਲਿਕ ਨੂੰ ਪੈਦਾ ਹੋ ਸਕਦਾ ਹੈ। ਤਾਂ ਜਿਹਨੇ ਵੀ ਸਿੱਟਿਆ, ਉਸ ਤੇ ਮੈਂ ਤੁਹਾਨੂੰ ਕਹਿ ਹੀ ਚੁੱਕਿਆ ਕਿ ਉਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਉੱਚ ਅਧਿਕਾਰੀਆਂ ਨੂੰ ਲਿਖਾਂਗੇ।